ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਖਬਰ Chandigarh ਤੋਂ ਸਾਹਮਣੇ ਆ ਰਹੀ ਹੈ। Chandigarh ਦੇ Elante Mall 'ਚ ਇੱਕ ਵੱਡਾ ਹਾਦਸਾ ਵਾਪਰਿਆ ਹੈ। ਦੱਸ ਕਿ Toy Train ਤੋਂ ਡਿੱਗ ਕੇ ਇੱਕ ਬੱਚੇ ਦੀ ਮੌਤ ਹੋ ਗਈ। 10 ਸਾਲ ਇਸ ਬੱਚੇ ਦੀ ਉਮਰ ਦੱਸੀ ਜਾ ਰਹੀ ਹੈ। ਇਸ ਨੂੰ ਸਿਰ ਤੇ ਗੰਭੀਰ ਸੱਟ ਲੱਗੀ ਸੀ, ਜਿਸ ਤੋਂ ਬਾਅਦ ਇਸ ਬੱਚੇ ਦੀ ਮਾਸੂਮ ਦੀ ਮੌਤ ਹੋ ਚੁੱਕੀ ਹੈ। ਹਸਪਤਾਲ 'ਚ ਇਲਾਜ ਦੇ ਦੌਰਾਨ ਬੱਚੇ ਦੀ ਮੌਤ ਹੋ ਗਈ ਹੈ। ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਨਵਾਂ ਸ਼ਹਿਰ ਤੋਂ Chandigarh ਆਇਆ ਹੋਇਆ ਸੀ ਪਰਿਵਾਰ ਤੇ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਸਭ ਤੋਂ ਪਹਿਲਾਂ ਤਸਵੀਰਾਂ ਤੁਸੀਂ News18 ਤੇ ਐਕਸਕਲੂਸਿਵ ਤਸਵੀਰਾਂ, ਆਹੀ ਉਹ Toy Train ਹੈ ਜਿਸ ਤੇ ਕਿ ਉਹ ਸਵਾਰ ਸੀ ਛੋਟਾ ਜਿਹਾ ਬੱਚਾ। ਹਾਲਾਂਕਿ ਇਸ Toy Train ਨੂੰ ਪੁਲਿਸ ਦੇ ਵੱਲੋਂ ਕਬਜ਼ੇ 'ਚ ਲੈ ਲਿਆ ਗਿਆ ਹੈ। Toy Train ਤੋਂ ਡਿੱਗ ਕੇ ਇੱਕ ਮਾਸੂਮ 10 ਸਾਲਾ ਬੱਚੇ ਦੀ ਮੌਤ ਹੋ ਗਈ ਹੈ। ਹਾਲਾਂਕਿ ਡਿੱਗਿਆ ਪਤਾ ਨਹੀਂ ਕਿਸ ਤਰੀਕੇ ਨਾਲ, ਕਿਉਂਕਿ ਉਸ ਦੇ ਸਿਰ ਤੇ ਗੰਭੀਰ ਸੱਟ ਲੱਗੀ। ਉਸ ਤੋਂ ਬਾਅਦ ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਹਸਪਤਾਲ 'ਚ ਉਸ ਬੱਚੇ ਨੇ ਦਮ ਤੋੜ ਦਿੱਤਾ। ਹਸਪਤਾਲ 'ਚ ਇਲਾਜ ਦੌਰਾਨ ਬੱਚੇ ਦੀ ਮੌਤ ਹੋ ਚੁੱਕੀ ਹੈ। ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, Chandigarh ਦਾ Elante Mall ਕਾਫੀ ਚਰਚਿਤ ਮਾਲ ਹੈ, ਕਿਉਂਕਿ ਆਲੇ ਦੁਆਲੇ ਦੇ ਜੋ ਵਸਨੀਕ ਨੇ, ਹਿਮਾਚਲ ਦੀ ਗੱਲ ਕਰੀਏ, ਪੰਜਾਬ ਤੋਂ, ਹਰਿਆਣਾ ਤੋਂ ਕਈ ਲੋਕ Elante Mall 'ਚ ਆਉਂਦੇ ਨੇ ਸ਼ਾਪਿੰਗ ਕਰਨ ਦੇ ਲਈ, ਘੁੰਮਣ ਦੇ ਲਈ। ਤੇ ਕੱਲ ਐਤਵਾਰ ਦਾ ਦਿਨ ਸੀ, ਜ਼ਾਹਰ ਜੀ ਗੱਲ ਹੈ ਕਿ ਬੱਚਿਆਂ ਦੀ ਛੁੱਟੀਆਂ ਵੀ ਚੱਲ ਰਹੀਆਂ ਤੇ ਕਾਫੀ ਰਸ਼ ਹੁੰਦਾ ਹੈ। ਆਹੀ ਉਹ ਟ੍ਰੇਨ ਹੈ ਜੋ ਕਿ ਸੈਕਿੰਡ ਤੇ ਥਰਡ ਫਲੋਰ ਤੇ ਬੱਚਿਆਂ ਨੂੰ ਮਾਲ ਦਾ ਰਾਉਂਡ ਦਵਾਉਂਦੀ ਹੈ ਤੇ ਇਸ Toy Train ਨੂੰ ਪੁਲਿਸ ਦੇ ਵੱਲੋਂ ਕਬਜ਼ੇ 'ਚ ਲੈ ਲਿਆ ਗਿਆ ਹੈ। News18 ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਇੱਕ ਵੱਡਾ ਮੰਦਭਾਗਾ ਹਾਦਸਾ ਵਾਪਰਿਆ ਜਿੱਥੇ ਕਿ 10 ਸਾਲ ਦੇ ਬੱਚੇ ਦੇ ਵੱਲੋਂ ਆਪਣੀ ਜਾਨ ਹੀ ਗਵਾ ਲਈ ਗਈ। ਹਾਲਾਂਕਿ ਜਾਂਚ ਦਾ ਵਿਸ਼ਾ ਹੈ, ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਕੀ ਕੁਝ ਮੌਕੇ ਤੇ ਵਾਪਰਿਆ, ਕਿੱਦਾਂ ਅੱਜ ਉਹ ਬੱਚਾ ਹੈ ਇੰਨੀ ਜ਼ੋਰ ਕੀ ਨੀਚੇ ਡਿੱਗ ਗਿਆ ਤੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ। ਪਰ ਮੰਦਭਾਗੀ ਖਬਰ ਹੈ, ਜੋ ਪਰਿਵਾਰ ਹੈ ਨਵਾਂ ਸ਼ਹਿਰ ਤੋਂ Chandigarh ਆਇਆ ਹੋਇਆ ਸੀ, ਜਦੋਂ ਕਿ Elante Mall ਉੱਥੇ 10 ਸਾਲ ਦੇ ਬੱਚੇ ਦੇ ਵੱਲੋਂ ਇਸ Toy Train ਤੇ ਰਾਈਡ ਲਈ ਜਾ ਰਹੀ ਸੀ। ਆ ਬੱਚਾ ਹੇਠਾਂ ਅਚਾਨਕ ਡਿੱਗਦਾ ਹੈ, ਸਿਰ ਤੇ ਗੰਭੀਰ ਸੱਟ ਲੱਗਦੀ ਹੈ, ਇਸ ਨੂੰ ਤੁਰੰਤ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਕਿ ਉਸ ਦੀ ਮੌਤ ਹੋ ਜਾਂਦੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਲਾਈਵ ਮਨੋਜ ਰਾਠੀ ਜੁੜੇ ਹੋਏ ਨੇ। ਮਨੋਜ, ਮੰਦਭਾਗੀ ਖਬਰ, ਇੱਕ 10 ਸਾਲਾਂ ਦੇ ਮਾਸੂਮ ਦੀ ਮੌਤ। ਜਾਨਣਾ ਚਾਹਾਂਗੇ ਕਿ ਮੌਕੇ ਤੇ ਕੀ ਕੁਝ ਵਾਪਰਿਆ, ਇਹੋ ਜਿਹਾ ਕੀ ਹੋਇਆ ਕਿ ਬੱਚਾ Toy Train ਤੋਂ ਰਾਈਡ ਲੈਂਦੇ ਹੋਏ ਅਚਾਨਕ ਹੇਠਾਂ ਡਿੱਗ ਗਿਆ?
ਦੇਖੋ ਸਰਬਜੋਤ, ਥੋੜੀ ਕੋਸ਼ਿਸ਼ ਕਰਾਂਗੇ ਅਸੀਂ ਪੂਰਾ ਕ੍ਰਾਈਮ ਸੀਨ ਜਿਹੜਾ ਹੈਗਾ ਉਹ ਦੱਸਣ ਦੀ, ਕਿਉਂਕਿ ਜਿਹੜੀ ਹੁਣ ਤੱਕ ਦੀ ਜਾਣਕਾਰੀ ਪੁਲਿਸ ਵੱਲੋਂ ਦਿੱਤੀ ਗਈ ਹੈ, ਸਭ ਤੋਂ ਪਹਿਲਾਂ ਇਹ Toy Train ਹੈ ਜਿਹਨੂੰ ਹੁਣ ਪੁਲਿਸ ਨੇ ਕਬਜ਼ੇ 'ਚ ਲੈ ਲਿਆ ਸੀ। ਪੁਲਿਸ ਸਟੇਸ਼ਨ ਇੰਡਸਟਰੀਅਲ ਏਰੀਆ ਮੌਜੂਦ ਹੈ ਔਰ ਇਹ ਉਹੀ Toy Train ਹੈ ਜਿਸ ਨੂੰ ਕਬਜ਼ੇ 'ਚ ਲੈ ਲਿਆ ਗਿਆ ਹੈ। ਉਹੀ Toy Train ਹੈ ਜਿਸ ਨੂੰ ਹੁਣ ਪੁਲਿਸ, ਕਿਉਂਕਿ ਪੁਲਿਸ ਨੇ ਜਾਣਕਾਰੀ ਦਿੱਤੀ ਹੈ, ਜਿਹੜੇ Chandigarh ਦੇ ਐਸਐਸਪੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਹਦੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਹੈ ਔਰ ਡਰਾਈਵਰ ਦੇ ਅਗੇਂਸਟ ਮਾਮਲਾ ਦਰਜ ਕਰ ਲਿਆ ਔਰ ਡਰਾਈਵਰ ਨੂੰ ਵੀ ਅਰੈਸਟ ਕਰ ਲਿਆ ਗਿਆ ਹੈ। ਹੁਣ ਹੋਇਆ ਕੀ ਸੀ, ਤੁਹਾਨੂੰ ਥੋੜਾ ਜਿਹਾ ਦੱਸ ਦਈਏ ਕਿ Elante Mall, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ Elante Mall ਦਾ ਬਿਲਕੁਲ ਅੰਦਰ ਦਾ ਜਿਹੜਾ ਏਰੀਆ ਜਿੱਥੇ ਕਾਫੀ ਰਸ਼ ਹੁੰਦਾ, ਅੱਜਕੱਲ ਛੁੱਟੀਆਂ ਪਈ ਹੋਈਆਂ, ਬੱਚੇ ਆਪਣੇ ਪੇਰੈਂਟਸ ਨਾਲ ਆਉਂਦੇ ਆ। ਨਵਾਂ ਸ਼ਹਿਰ ਤੋਂ ਇੱਕ ਪਰਿਵਾਰ ਆਇਆ ਸੀਗਾ, ਜਤਿੰਦਰਪਾਲ ਸਿੰਘ ਜਿਹੜਾ ਪੇਰੈਂਟਸ ਹੈ ਉਹ ਆਏ ਸੀ, ਸ਼ਾਮ ਜੇ ਨੂੰ ਆਏ ਸੀ ਕਰੀਬ 8 ਵਜੇ ਔਰ ਜਿਹੜਾ 10 ਸਾਲ ਦਾ ਸ਼ਹਿਬਾਜ਼ ਜਿਹਦੀ ਮੌਤ ਹੋਈ ਹੈ, ਅਨਫੋਰਚੂਨੇਟਲੀ ਦੀ ਮੌਤ ਹੋ ਚੁੱਕੀ ਹੈ, ਉਸਨੇ ਆਪਣੇ ਪਰਿਵਾਰ ਨੂੰ ਕਿਹਾ ਕਿ ਇਸੇ Toy Train ਤੇ ਮੈਂ ਰਾਈਡ ਕਰਨੀ ਹੈ। ਔਰ ਇਹ ਵਾਲਾ ਜਿਹੜਾ ਹੈਗਾ ਡੱਬਾ ਬਿਲਕੁਲ ਲਾਸਟ ਵਾਲਾ, ਹਾਲਾਂਕਿ ਇੱਥੇ ਖੂਨ ਵੀ ਕਾਫੀ ਬਲੱਡ ਜਿਹੜਾ ਹੈਗਾ ਕਾਫੀ ਪਿਆ ਹੋਇਆ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਇੱਕ ਰਾਈਡ ਜਦ ਕਰ ਰਹੇ ਸੀ ਕਿ ਇਹ ਅਚਾਨਕ ਜਿਹੜਾ ਡੱਬਾ ਹੈ ਉਹ ਅਚਾਨਕ ਜਿਹੜਾ ਹੈ ਉਹ ਪਲਟ ਗਿਆ, ਜਿਸ ਕਰਕੇ ਉਹਦੇ ਸਰ ਤੇ ਸੱਟਾਂ ਵੱਜੀ ਔਰ ਉਹਨੂੰ ਨਾਲ ਦੇ ਨਾਲ ਹਸਪੀਟਲ ਲੈ ਕੇ ਜਾਇਆ ਗਿਆ। 32 ਹਸਪੀਟਲ ਉਸ ਬੱਚੇ ਨੂੰ, ਸ਼ਾਹਬਾਜ਼ ਨੂੰ ਲੈ ਕੇ ਜਾਇਆ ਗਿਆ, ਜਿੱਥੇ ਉਹਦਾ ਟ੍ਰੀਟਮੈਂਟ ਕੀਤਾ ਤੇ ਥੋੜੀ ਦੇਰ ਬਾਅਦ ਹੀ ਉਹਦੀ ਮੌਤ ਹੋ ਚੁੱਕੀ ਹੈ। ਜਿਹੜੀ ਸੀਨੀਅਰ ਅਫਸਰਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਉਹਨਾਂ ਦੇ ਪੇਰੈਂਟਸ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ। ਪੇਰੈਂਟਸ ਨੇ ਜਦ ਸ਼ਿਕਾਇਤ ਦਿੱਤੀ ਤਾਂ ਪੁਲਿਸ ਨੇ ਜਿਹੜਾ ਡਰਾਈਵਰ ਹੈ ਉਹਦੇ ਅਗੇਂਸਟ ਹੁਣ ਮਾਮਲਾ ਦਰਜ ਕਰ ਲਿਆ ਔਰ Toy Train ਨੂੰ ਹੁਣ ਆਪਣੇ ਕਬਜ਼ੇ 'ਚ ਲੈ ਲਿਆ। ਜਿਹੜੀ ਐਸਐਸਪੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ, Chandigarh ਦੀ ਐਸਐਸਪੀ ਕੰਵਰਦੀਪ ਕੌਰ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਡਰਾਈਵਰ ਦੇ ਅਗੇਂਸਟ ਮਾਮਲਾ ਦਰਜ ਕੀਤਾ ਗਿਆ ਔਰ ਜਿਹੜੇ ਜਤਿੰਦਰਪਾਲ ਸਿੰਘ ਨੇ, ਜਿਹੜੇ ਪੇਰੈਂਟਸ ਨੇ ਨਵਾਂ ਸ਼ਹਿਰ ਤੋਂ ਜਿਹੜੇ ਆਏ ਹੋਏ ਸੀਗੇ, ਉਹਨਾਂ ਨੇ ਉਹਨਾਂ ਦੀ ਕੰਪਲੇਂਟ ਦੇ ਆਧਾਰ ਤੇ Toy Train ਨੂੰ ਵੀ ਆਪਣੇ ਕਬਜ਼ੇ 'ਚ ਲੈ ਲਿਆ ਔਰ ਉਸ ਤੋਂ ਬਾਅਦ ਡਰਾਈਵਰ ਦੇ ਅਗੇਂਸਟ ਮਾਮਲਾ ਦਰਜ ਕਰਕੇ ਲਾਪਰਵਾਹੀ ਦਾ ਹੋਰ ਕਈ ਧਾਰਾਵਾਂ ਇਹਦੇ ਵਿੱਚ ਲਾਈ ਗਈ ਹੈ, Toy Train ਨੂੰ ਵੀ ਆਪਣੇ ਕਬਜ਼ੇ 'ਚ ਲੈ ਲਿਆ। ਹੁਣ ਹੋਇਆ ਕੀ ਸੀ, ਥੋੜਾ ਜਿਹਾ ਹੋਰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਸਰਬਜੋਤ, ਕਿਉਂਕਿ ਇਹ ਜਿਹੜੀ Toy Train ਹੈ ਇਹ ਅੰਦਰ ਚੱਲਦੀ ਹੈ। ਸਿਰਫ ਲਾਪਰਵਾਹੀ ਕਰਕੇ ਇਹ ਵੱਡਾ ਹਾਦਸਾ ਹੋਇਆ। ਲਾਪਰਵਾਹੀ ਕਿਸ ਤਰ੍ਹਾਂ ਹੋਈ ਹੈ? ਕਿਉਂਕਿ ਇਹ ਜਦ Toy Train ਚੱਲਦੀ ਹੈ, ਇਹਦੇ ਜਿਹੜੇ ਨੀਚੇ ਛੋਟੇ ਟਾਇਰ ਲੱਗੇ ਹੋਏ ਹੈ, ਛੋਟੇ ਛੋਟੇ ਜਿਹੜੇ ਟਾਇਰ ਲੱਗੇ ਹੋਏ ਹੈ, ਜਦ ਇਹਨੇ ਰਾਉਂਡ ਲਿੱਤਾ, ਰਾਉਂਡ ਲੈਂਦੇ ਲੈਂਦੇ ਜਿਹੜਾ ਪਿੱਛੇ ਦਾ ਡੱਬਾ ਹੈ ਉਹ ਅਚਾਨਕ ਪਲਟ ਗਿਆ। ਇਸੇ ਤੇ ਸ਼ਾਹਬਾਜ਼ ਜਿਹੜਾ ਹੈਗਾ ਉਹ ਬੈਠਿਆ ਸੀਗਾ, ਰਾਈਡ ਲੈ ਰਿਹਾ ਸੀਗਾ, ਇਸੇ ਡੱਬੇ ਤੇ ਰਾਈਡ ਲੈ ਰਿਹਾ ਸੀਗਾ। ਹਾਲਾਂਕਿ ਕਾਫੀ ਬਲੱਡ ਵੀ ਪਿਆ ਹੋਇਆ ਔਰ ਇਸੇ ਡੱਬੇ ਤੇ ਉਹ ਬਿਲਕੁਲ ਪਿੱਛੇ ਵਾਲਾ ਇਹ ਡੱਬਾ ਹੈਗਾ ਔਰ ਜਦ ਇਹ ਪੂਰੀ ਘੁੰਮੀ ਤੇ ਅਚਾਨਕ ਜਿਹੜਾ ਹੈ ਇਹ ਡੱਬਾ ਪਲਟ ਗਿਆ, ਜਿਸ ਕਰਕੇ ਉਹਦੇ ਸਰ ਤੇ ਹੈਡ ਇੰਜਰੀ ਕਾਫੀ ਹੋਈ ਹੈ, ਜਿਹੜੀ ਜਾਣਕਾਰੀ ਪੁਲਿਸ ਨੇ ਦਿੱਤੀ ਹੈ। ਔਰ ਹੈਡ ਇੰਜਰੀ ਹੋਣ ਕਰਕੇ ਇਹ ਉਹਨੂੰ ਹਸਪੀਟਲ ਲੈ ਕੇ ਜਾਇਆ ਗਿਆ। ਹਾਲਾਂਕਿ ਪੁਲਿਸ ਨੇ ਹੁਣ ਐਕਸ਼ਨ ਲੈਂਦੇ ਹੋਏ Toy Train ਨੂੰ ਆਪਣੇ ਕਬਜ਼ੇ 'ਚ ਲੈ ਲਿਆ, ਡਰਾਈਵਰ ਦੇ ਅਗੇਂਸਟ ਮਾਮਲਾ ਦਰਜ ਕਰਕੇ ਡਰਾਈਵਰ ਨੂੰ ਵੀ ਅਰੈਸਟ ਕਰ ਲਿਆ ਗਿਆ ਹੈ।
ਮਨੋਜ, ਅਸੀਂ Toy Train ਦੇ ਅੰਦਰ ਦੀਆਂ ਤਸਵੀਰਾਂ ਵੇਖਣੀਆਂ ਚਾਹਾਂਗੇ।
ਲੇਕਿਨ ਕਹਿ ਸਕਦੇ ਕਿ
ਛੋਟੇ ਛੋਟੇ ਬੱਚੇ ਇਸ Toy Train ਦੇ ਅੰਦਰ ਬੈਠਦੇ ਨੇ। ਇੱਥੇ ਜ਼ਾਹਰ ਜਿਹੀ ਗੱਲ ਹੈ ਕਿ ਅੰਦਰ ਸੀਟ ਬੈਲਟ ਵੀ ਹੋਣੀ ਚਾਹੀਦੀ ਹੈ, ਉਸ ਦਾ ਕੋਈ ਪ੍ਰਾਵਧਾਨ ਅੰਦਰ ਕੋਈ ਨਹੀਂ ਹੈ ਇਸ ਦਾ। ਤਸਵੀਰਾਂ ਵੇਖਣੀਆਂ ਚਾਹਾਂਗੇ।
ਦੇਖੋ, ਇਹ ਬਿਲਕੁਲ ਸਰਬਜੋਤ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ ਕਿ ਜਿਸ ਤਰ੍ਹਾਂ ਕੋਈ ਛੋਟੇ ਛੋਟੇ ਬੱਚੇ ਬੈਠਦੇ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ, ਲੇਕਿਨ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸੀਟ ਬੈਲਟ, ਬਿਲਕੁਲ ਸੀਟ ਬੈਲਟ ਹੋਣੀ ਚਾਹੀਦੀ ਹੈ, ਕਿਉਂਕਿ ਛੋਟੇ ਛੋਟੇ ਬੱਚੇ ਜਦ ਬੈਠਦੇ ਹੈ, ਰਾਈਡ ਲਿੱਤੀ ਜਾਂਦੀ ਹੈ, ਰਾਉਂਡ ਰਾਉਂਡ ਜਦ ਟ੍ਰੇਨ ਘੁੰਮਦੀ ਹੈ ਤਾਂ ਕਿਤੇ ਨਾ ਕਿਤੇ ਇੱਕ ਉਹਨਾਂ ਦੀ ਪ੍ਰੀਕਾਸ਼ਨ, ਉਹਨਾਂ ਦੀ ਸੇਫਟੀ ਵਾਸਤੇ ਕਿਸ ਤਰ੍ਹਾਂ ਦੀ ਚੀਜ਼ਾਂ ਨੇ।
ਜੀ, ਕਿਉਂਕਿ ਸੀਟ ਬੈਲਟ ਅੰਦਰ ਹੋਣੀ ਚਾਹੀਦੀ ਹੈ ਇਸ ਦੇ ਅੰਦਰ।
ਲੇਕਿਨ ਇਹ Toy Train ਦੇਖਣ ਤੋਂ ਪਤਾ ਲੱਗ ਰਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਸੇਫਟੀ ਬੈਲਟ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੇਫਟੀ ਜਿਹੜੀ ਚੀਜ਼ ਹੈ ਬੱਚਿਆਂ ਵਾਸਤੇ, ਕਿਉਂਕਿ ਇਹ ਬੱਚੇ ਦੀ ਟ੍ਰੇਨ ਹੈ, ਛੋਟੇ ਛੋਟੇ ਬੱਚੇ ਜਿੱਦ ਕਰਦੇ ਆਪਣੇ ਪੇਰੈਂਟਸ ਨੂੰ ਕਿ ਅਸੀਂ ਰਾਈਡ ਲੈਣੀ ਹੈ ਔਰ Elante Mall ਜਾ ਕੇ ਇਹਦੀ ਜਿਹੜੀ ਰਾਈਡ ਹੈ ਉਹ ਜ਼ਰੂਰ ਛੋਟੇ ਛੋਟੇ ਬੱਚੇ ਜਿੱਦ ਵੀ ਕਰਦੇ ਹੈ ਪਰਿਵਾਰਿਕ ਮੈਂਬਰਾਂ ਨੂੰ, ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਸੇਫਟੀ ਇਹਦੇ ਵਿੱਚ ਨਹੀਂ ਦੇਖੀ ਗਈ ਹੈ ਔਰ ਇਹੀ ਕਾਰਨ ਰਿਹਾ ਕਿ ਇਹ ਇੰਨਾ ਵੱਡਾ ਹਾਦਸਾ ਹੋਇਆ। ਇੰਨਾ ਵੱਡਾ ਹਾਦਸਾ ਹੋਣ ਕਰਕੇ ਸ਼ਾਹਬਾਜ਼ 10 ਸਾਲ, ਕਰੀਬ 10 ਸਾਲ ਦਾ ਜਿਹੜਾ ਬੱਚਾ ਹੈ ਉਹਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਪਰਿਵਾਰ Chandigarh ਘੁੰਮਣ ਆਇਆ ਸੀਗਾ, Elante Mall ਘੁੰਮਣ ਆਇਆ ਸੀਗਾ ਔਰ ਇੰਨਾ ਵੱਡਾ ਹਾਦਸਾ ਹੋਇਆ। ਹਾਲਾਂਕਿ ਪਰਿਵਾਰਿਕ ਜਿਹੜੇ ਲੋਕ ਨੇ ਉਹ ਸਦਮੇ 'ਚ ਨੇ, ਲੇਕਿਨ ਪੁਲਿਸ ਦਾ ਜ਼ਰੂਰ ਐਕਸ਼ਨ ਦੇਖਿਆ, ਨਾਲ ਦੇ ਨਾਲ Toy Train ਨੂੰ ਹਾਲਾਂਕਿ ਰਿਕਵਰ ਕਰ ਲਿਆ ਗਿਆ। ਇੱਥੇ ਪੁਲਿਸ ਸਟੇਸ਼ਨ ਜਿਹੜੀ ਹੈ Toy Train ਨੂੰ ਲੈ ਕੇ ਆਇਆ ਗਿਆ ਔਰ ਡਰਾਈਵਰ ਦੇ ਅਗੇਂਸਟ ਮਾਮਲਾ ਦਰਜ ਕਰਕੇ ਇਹਦੇ ਵਿੱਚ ਹੁਣ ਜਿਹੜੀ ਵੀ ਅੱਗੇ ਦੀ ਇਨਵੈਸਟੀਗੇਸ਼ਨ ਹੈ, ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਮੈਨੇਜਮੈਂਟ ਵੱਲੋਂ ਕਿਸ ਤਰ੍ਹਾਂ ਦੇ ਅਰੇਂਜਮੈਂਟ ਕੀਤੇ ਜਾਂਦੇ ਨੇ, ਇਹ ਵੀ ਹੁਣ ਸਵਾਲੀਆ ਨਿਸ਼ਾਨ ਖੜਾ ਹੁੰਦਾ ਹੈ ਕਿ Elante Mall ਦੀ ਜਿਹੜੀ ਮੈਨੇਜਮੈਂਟ ਹੈ ਜੇਕਰ
ਮਨੋਜ, ਜਿਸ ਬੋਗੀ 'ਚ ਸ਼ਹਿਬਾਜ਼ ਬੈਠਾ ਹੋਇਆ ਸੀਗਾ, ਕਿ ਉਸਦੇ ਨਾਲ ਕਈ ਹੋਰ ਬੱਚੇ ਵੀ ਬੈਠੇ ਹੋਏ ਸੀ ਨਾਲ ਉਸਦੇ?
ਦੇਖੋ, ਕਈ ਬੱਚੇ ਬੈਠੇ ਸੀਗੇ, ਕਈ ਰਾਈਡ ਲੈ ਰਹੇ ਸੀਗੇ, ਲੇਕਿਨ ਸਿਰਫ ਇਹ ਵਾਲੇ ਜਿਹੜੇ ਡਿੱਬਾ ਹੈ ਜਿਹਦੇ 'ਚ ਸ਼ਾਹਬਾਜ਼ ਬੈਠਾ ਸੀਗਾ, ਸਿਰਫ ਇਹੀ ਪਲਟਿਆ, ਯਾਨੀ ਕਿ ਇਹੀ ਪਲਟਿਆ, ਕਿਉਂਕਿ ਜਦ ਰਾਉਂਡ ਹੋਇਆ ਤੇ ਰਾਉਂਡ ਦੇ ਨਾਲ ਨਾਲ ਇਹੀ ਪਲਟਿਆ ਔਰ ਇਸ ਕਰਕੇ ਹੀ ਇੰਨਾ ਵੱਡਾ ਹਾਦਸਾ ਹੋਇਆ ਔਰ ਜਿਸ ਕਰਕੇ ਕਹਿ ਸਕਦੇ ਕਿ ਅਨਫੋਰਚੂਨੇਟ ਸ਼ਾਹਬਾਜ਼ ਦੀ ਮੌਤ ਹੋ ਚੁੱਕੀ ਹੈ।
ਹੂੰ
ਹਾਲਾਂਕਿ ਪੁਲਿਸ ਨੇ ਹੁਣ ਪੋਸਟਮਾਰਟਮ ਕਰਾਉਣ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨੂੰ ਉਹਦੀ ਜਿਹੜੀ ਬਾਡੀ ਹੈ ਉਹ ਦਿੱਤੀ ਜਾਏਗੀ, ਲੇਕਿਨ ਅੱਗੇ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੀ ਘਟਨਾਵਾਂ ਨਾ ਹੋਣ, ਇਹ ਵੀ ਬਹੁਤ ਵੱਡਾ ਇੱਕ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਦੀ ਸੇਫਟੀ ਹੈ ਬੱਚਿਆਂ ਵਾਸਤੇ, ਕਿਉਂਕਿ ਇਹ ਤਾਂ ਸਿਰਫ ਛੋਟੇ-ਛੋਟੇ ਬੱਚੇ ਇੱਥੇ ਇਹਦੇ 'ਚ ਬੈਠਦੇ ਆ, ਰਾਈਡ ਕਰਦੇ ਆ।
ਹੂੰ ਹੂੰ
Elante Mall ਆ ਕੇ ਜਦ ਟ੍ਰੇਨ ਨੂੰ, Toy Train ਨੂੰ ਦੇਖਦੇ ਆ ਤਾਂ ਉਹ ਵੀ ਆਪਣੇ ਪਰਿਵਾਰਿਕ ਮੈਂਬਰਾਂ ਨੂੰ ਜਿੱਦ ਕਰਦੇ ਆ ਕਿ ਅਸੀਂ ਵੀ ਇਹਦੇ 'ਚ ਰਾਈਡ ਕਰਨੀ ਹੈ, ਲੇਕਿਨ ਇਹਦੇ ਵਿੱਚ ਸੇਫਟੀ ਮੈਜਰ ਕੀ ਹੈ, ਇਹ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ।
ਹੂੰ
ਇਸ ਕਰਕੇ ਹੁਣ ਪੁਲਿਸ ਕੰਟੀਨਿਊ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ ਔਰ Chandigarh ਦਾ ਇੰਡਸਟਰੀਅਲ ਏਰੀਆ ਪੁਲਿਸ ਸਟੇਸ਼ਨ ਜਿੱਥੇ ਇਹ ਪੂਰਾ ਮਾਮਲਾ ਦਰਜ ਹੋਇਆ, ਹਾਲਾਂਕਿ ਪੁਲਿਸ ਹੁਣ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਡਰਾਈਵਰ ਨੂੰ ਅਰੈਸਟ ਕਰ ਲਿਆ ਗਿਆ ਸੀਗਾ, ਵੱਖ-ਵੱਖ ਧਾਰਾਵਾਂ ਦੇ ਤਹਿਤ ਇਹਦੇ ਵਿੱਚ ਡਰਾਈਵਰ ਨੂੰ ਅਰੈਸਟ ਕਰਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ।
ਹੂੰ ਮਨੋਜ, ਡਰਾਈਵਰ ਦੀ ਤੇ ਜਵਾਬਦੇਹੀ ਬਣਦੀ ਹੈ ਜਾਂ ਕਿਸੇ ਹੋਰ ਅਧਿਕਾਰੀ ਦੀ ਜਵਾਬਦੇਹੀ ਨਹੀਂ ਬਣਦੀ ਕਿ ਇਸ ਪੂਰੇ ਮਾਮਲੇ 'ਚ?
ਮੈਨੇਜਮੈਂਟ ਦਾ ਕੀ ਰੋਲ ਹੈ? ਦੇਖੋ, ਜਵਾਬਦੇਹੀ ਬਿਲਕੁਲ ਬਣਦੀ ਹੈ, ਕਿਉਂਕਿ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ ਸਰਬਜੋਤ, ਸਮਝਣ ਵਾਲੀ ਗੱਲ ਹੈ।
ਹੂੰ
ਇਹਦੇ ਵਿੱਚ ਪਹਿਲੀ ਗੱਲ ਤਾਂ ਇਹ ਕਿ Elante Mall ਇੱਕ ਵੱਡਾ ਮਾਲ ਹੈ।
ਹੂੰ
Chandigarh, ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਦੂਰ ਦੂਰ ਤੱਕ ਲੋਕ ਇੱਥੇ ਆਉਂਦੇ, ਕਿਉਂਕਿ ਇਸ ਵੇਲੇ ਛੁੱਟੀਆਂ ਵੀ ਪਈ ਹੈ, ਗਰਮੀ ਦਾ ਮੌਸਮ ਹੈ, ਲਗਾਤਾਰ ਬਹੁਤ ਰਸ਼ ਰਹਿੰਦਾ ਹੈ। ਲੇਕਿਨ ਮੈਨੇਜਮੈਂਟ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਲਾਪਰਵਾਹੀ ਨਾ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੋਤਾਹੀ ਨਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਰਿਸਕ ਨਾ ਹੋਵੇ, ਉਹਦੀ ਜ਼ਿੰਮੇਵਾਰੀ ਮੈਨੇਜਮੈਂਟ ਦੀ ਹੁੰਦੀ ਹੈ। ਹਾਲਾਂਕਿ ਇਹ ਜਿਹੜਾ ਡਰਾਈਵਰ ਹੈ ਉਹਨੂੰ ਤਾਂ ਅਰੈਸਟ ਕਰ ਲਿਆ, ਲੇਕਿਨ ਹੋਰ ਜ਼ਿੰਮੇਦਾਰ ਕੌਣ ਨੇ, ਰਿਸਪੌਂਸਿਬਲ ਕੌਣ ਨੇ, ਅੰਦਰ ਦੇ ਮੈਨੇਜਮੈਂਟ ਦੇ ਲੋਕ ਰਿਸਪੌਂਸਿਬਲ ਨੇ ਜਾਂ ਨਹੀਂ, ਇਹ ਸਾਰਿਆਂ ਦੀ ਜਵਾਬਦੇਹੀ ਹੈ ਕਿ ਆਖਿਰ ਇੰਨਾ ਵੱਡਾ ਹਾਦਸਾ ਹੋ ਜਾਂਦਾ, ਸੇਫਟੀ ਮੈਜਰ ਤੁਹਾਡੇ ਵਾਸਤੇ ਕੀ ਹੈ?
ਹੂੰ
ਕੋਈ ਸੇਫਟੀ ਬੈਲਟ ਤੁਹਾਡੇ ਕੋਲ ਨਹੀਂ ਹੈ, ਕਿਉਂਕਿ ਛੋਟੇ ਛੋਟੇ ਬੱਚੇ ਜਦ ਬੈਠਦੇ ਆ, ਰਾਈਡ ਲੈਂਦੇ ਆ, ਔਰ ਕਿਸ ਤਰ੍ਹਾਂ ਦੀ ਸੇਫਟੀ ਮੈਜਰ ਤੁਸੀਂ ਕਰਨੀ ਹੈ।
ਹੂੰ
ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਹੁਣ police point to point investigation ਕਰਦੀ ਨਜ਼ਰ ਆ ਰਹੀ ਹੈ। ਸਰਬਜੋਤ,
ਮਨੋਜ, Elante Mall ਦੇ ਅੰਦਰ ਦਾ ਏਰੀਆ ਸੀ, ਜ਼ਾਹਰ ਜਿਹੀ ਗੱਲ ਹੈ ਕਿ Elante Mall ਤੇ ਥਾਂ ਥਾਂ ਤੇ ਸੀਸੀਟੀਵੀ ਲੱਗੇ ਹੋਏ ਨੇ। ਕੀ ਮੌਕੇ ਦੀ ਕੋਈ ਸੀਸੀਟੀਵੀ ਸਾਹਮਣੇ ਆਈ ਹੈ ਤੇ ਜੋ ਮੌਕਾ ਹੈ ਵਾਰਦਾਤ ਤੇ ਕਿੰਨੇ ਬੱਚੇ ਇਸ ਪੂਰੀ Toy Train ਸਵਾਰ ਸੀਗੇ ਉਸ ਟਾਈਮ ਤੇ?
ਦੇਖੋ, ਬਿਲਕੁਲ, ਕਿਉਂਕਿ ਹਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਹੁਣ ਕਹਿ ਸਕਦੇ ਹਾਂ ਕਿ ਥੋੜੀ ਦੇਰ ਪਹਿਲਾਂ ਹੀ ਇਹਦੇ ਵਿੱਚ ਪੂਰੀ ਕਾਰਵਾਈ ਕੀਤੀ ਗਈ ਹੈ, ਤਾਂ ਹੁਣ ਪੁਲਿਸ ਸੀਸੀਟੀਵੀ ਵੀ ਕਬਜ਼ੇ 'ਚ ਲੈ ਰਹੀ ਹੈ। Toy Train ਨੂੰ ਤਾਂ ਕਬਜ਼ੇ 'ਚ ਲੈ ਹੀ ਲਿਆ ਹੈ, ਲੇਕਿਨ ਹੁਣ ਪੁਲਿਸ ਸੀਸੀਟੀਵੀ ਵੀ ਕਬਜ਼ੇ 'ਚ ਲੈ ਕੇ ਹੁਣ ਪੂਰਾ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਉਸ ਵੇਲੇ, ਕਿਉਂਕਿ ਰਾਤ ਦਾ ਸਮੇਂ ਸੀਗਾ, 8 8:30 ਦਾ ਸਮੇਂ ਸੀਗਾ ਜਦ ਇਹ ਪੂਰਾ ਵਾਕਿਆ ਹੋਇਆ, ਉਸ ਤੋਂ ਬਾਅਦ ਕਿੰਨੇ ਬੱਚੇ ਉਹਦੇ 'ਚ ਸਫ਼ਰ ਕਰ ਰਹੇ ਸੀਗੇ, ਰਾਈਡ ਲੈ ਰਹੇ ਸੀਗੇ, ਕਿੰਨੇ ਬੱਚੇ ਉਸ ਵੇਲੇ ਮੌਜੂਦ ਸੀਗੇ, ਹੋਰ ਕਿਸੇ ਨੂੰ ਤਾਂ ਨਹੀਂ ਸੱਟ ਆਈ।
ਹੂੰ
ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police point to point investigation ਕਰ ਰਹੀ ਹੈ, ਕਿਉਂਕਿ ਇਹ ਛੋਟਾ ਮਾਮਲਾ ਨਹੀਂ ਹੈ ਸਰਬਜੋਤ, ਇਹ ਬਹੁਤ ਵੱਡਾ ਮਾਮਲਾ ਹੈ ਔਰ ਅਣਗਹਿਲੀ, ਇੰਨੀ ਜ਼ਿਆਦਾ ਲਾਪਰਵਾਹੀ ਅਸੀਂ ਕਹਿ ਸਕਦੇ ਹਾਂ ਕਿ ਇੱਕ ਬੱਚੇ ਦੀ ਮੌਤ ਹੋ ਚੁੱਕੀ ਹੈ। ਕਹਿ ਸਕਦੇ ਹਾਂ ਇੱਕ ਬਹੁਤ ਵੱਡੀ ਗੱਲ ਹੈ, ਇੱਕ 10 ਸਾਲਾਂ ਬੱਚੇ ਦੀ ਮੌਤ ਹੋ ਚੁੱਕੀ ਹੈ, ਜੋ ਕਿ ਨਵਾਂ ਸ਼ਹਿਰ ਤੋਂ ਇੱਥੇ ਆਪਣੇ ਪਰਿਵਾਰ ਦੇ ਨਾਲ ਘੁੰਮਣ ਆਏ ਸੀਗਾ ਔਰ Elante Mall ਆ ਕੇ ਜਦ ਉਹਨੇ ਰਾਈਡ ਲਿੱਤੀ, ਉਹਨੂੰ ਨਹੀਂ ਪਤਾ ਸੀਗਾ ਕਿ ਇਹ ਉਸਦੀ ਲਾਸਟ ਰਾਈਡ ਹੈ, ਯਾਨੀ ਕਿ ਇਹ Toy Train ਉਸਦੀ ਲਾਸਟ ਰਾਈਡ ਹੈ ਔਰ ਸਰ ਤੇ ਉਹਦੀ ਕਾਫੀ ਇੰਜਰੀ ਹੋਈ ਹੈ, ਸਰ ਤੇ ਕਾਫੀ ਉਹਦੇ ਬਲੀਡਿੰਗ ਹੋਈ ਹੈ, ਜਿਸ ਕਰਕੇ ਉਹਨੂੰ ਹਸਪੀਟਲ ਨਾਲ ਦੇ ਨਾਲ ਪਹੁੰਚਾਇਆ ਗਿਆ ਔਰ ਥੋੜੀ ਦੇਰ ਬਾਅਦ ਉਹਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਕਾਫੀ ਇਹਦੇ ਵਿੱਚ ਇਨਵੈਸਟੀਗੇਸ਼ਨ ਦਾ ਪਾਰਟ ਹੈ, ਮੈਨੇਜਮੈਂਟ ਲਗਾਤਾਰ, ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ, ਡਰਾਈਵਰ ਨੂੰ ਅਰੈਸਟ ਕਰ ਲਿਆ ਗਿਆ ਹੈ, ਮਾਮਲਾ ਦਰਜ ਕਰ ਲਿਆ ਗਿਆ ਹੈ। ਲੇਕਿਨ ਇਹਦੇ ਵਿੱਚ ਰਿਸਪੌਂਸਿਬਿਲਿਟੀ ਕਿਸ ਦੀ ਹੈ? ਮੈਨੇਜਮੈਂਟ ਦੀ ਰਿਸਪੌਂਸਿਬਿਲਿਟੀ ਹੈਗੀ ਹੈ। ਕਿਸ ਤਰ੍ਹਾਂ ਦੇ ਕੋਤਾਹੀ ਅੱਗੇ ਤੋਂ ਇਨ ਫਿਊਚਰ ਨਾ ਹੋਵੇ, ਇਹ ਸਾਰੀ ਚੀਜ਼ਾਂ ਨੂੰ ਧਿਆਨ ਜਿਹੜਾ ਹੈਗਾ ਉਹ ਰੱਖਣਾ ਹੋਵੇਗਾ ਜੀ।
ਜੀ ਮਨੋਜ, ਤੁਸੀਂ ਸਾਡੇ ਨਾਲ ਜੁੜੇ ਰਹੋ। ਤਾਂ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, Chandigarh ਦੇ Elante Mall 'ਚ ਇੱਕ ਵੱਡਾ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਕਿ Toy Train ਤੋਂ ਡਿੱਗ ਕੇ ਇੱਕ ਮਾਸੂਮ ਦੀ ਮੌਤ ਹੋ ਚੁੱਕੀ ਹੈ। 10 ਸਾਲਾ ਮਾਸੂਮ ਦੱਸਿਆ ਜਾ ਰਿਹਾ ਹੈ, ਜਿਸ ਦਾ ਨਾਮ ਸ਼ਹਿਬਾਜ਼ ਹੈ। ਦੱਸ ਦਈਏ ਕਿ ਨਵਾਂ ਸ਼ਹਿਰ ਤੋਂ Chandigarh ਆਇਆ ਹੋਇਆ ਸੀ ਪਰਿਵਾਰ, ਜੋ Chandigarh ਦਾ Elante Mall ਹੈ, ਕਾਫੀ ਫੇਮਸ ਮਾਲ ਹੈ। ਛੁੱਟੀਆਂ ਬੱਚਿਆਂ ਦੀ ਚੱਲ ਰਹੀਆਂ ਨੇ ਤੇ ਇੱਥੇ ਖਚਾਖਚ ਰਸ਼ ਕਾਫੀ ਹੁੰਦਾ ਹੈ, ਕਿਉਂਕਿ ਵੱਡੀ ਤਾਦਾਦ 'ਚ ਜੋ ਲੋਕ ਨੇ ਪੰਜਾਬ ਤੋਂ, ਹਿਮਾਚਲ ਤੋਂ, ਹਰਿਆਣਾ ਤੋਂ Chandigarh Elante Mall ਦਾ ਰੁਖ ਕਰਦੇ ਨੇ। ਇਸ ਦੇ ਵਿਚਾਲੇ ਸ਼ਾਪਿੰਗ ਦੇ ਲਈ ਜਾਂ ਵੈਸੇ ਹੀ ਐਂਟਰਟੇਨਮੈਂਟ ਦੇ ਲਈ, ਮੂਵੀ ਦੇਖਣ ਦੇ ਲਈ ਕਈ ਲੋਕ ਇਸ Elante Mall 'ਚ ਪਹੁੰਚਦੇ ਨੇ ਤੇ ਆਹੀ ਉਹ Toy Train ਹੈ ਜੋ ਕਿ ਸੈਕਿੰਡ ਤੇ ਥਰਡ ਫਲੋਰ ਤੇ ਚਲਾਈ ਜਾਂਦੀ ਹੈ। ਹਾਲਾਂਕਿ ਆ Toy Train ਤੇ ਸਵਾਰ ਸ਼ਹਿਬਾਜ਼ 10 ਸਾਲ ਜੋ ਸੀਗਾ, ਜਦੋਂ ਕਿ Toy Train ਦੇ ਵੱਲੋਂ ਟਰਨ ਲਿਆ ਜਾ ਰਿਹਾ ਸੀਗਾ, ਯਾਨੀ ਕਿ ਮੋੜ ਕੱਟਿਆ ਜਾ ਰਿਹਾ ਸੀਗਾ, ਇਸ ਦੇ ਵਿਚਾਲੇ ਜੋ ਬੋਗੀ 'ਚ, ਜਿਸ ਬੋਗੀ 'ਚ ਆ ਸ਼ਹਿਬਾਜ਼ ਬੈਠਿਆ ਹੁੰਦਾ ਹੈ, ਉਸ ਦਾ ਦਰਵਾਜ਼ਾ ਅਚਾਨਕ ਖੁੱਲ ਜਾਂਦਾ ਹੈ ਤੇ ਸ਼ਹਿਬਾਜ਼ ਹੇਠਾਂ ਨੀਚੇ ਡਿੱਗਦਾ ਹੈ। ਨੀਚੇ ਕਾਫੀ ਮਜ਼ਬੂਤ ਫਰਸ਼ ਹੈ, ਸਿਰ ਤੇ ਗੰਭੀਰ ਸੱਟਾਂ ਲੱਗਦੀਆਂ ਨੇ। ਤੁਰੰਤ ਉਸ ਨੂੰ ਹਸਪਤਾਲ 32 ਜੋ ਮੈਡੀਕਲ ਹਸਪੀਟਲ ਹੈ ਨੇੜੇ ਹੀ, ਉੱਥੇ ਪਹੁੰਚਾਇਆ ਜਾਂਦਾ ਹੈ, ਪਰ ਉੱਥੇ ਸ਼ਹਿਬਾਜ਼ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਵੱਡਾ ਸਵਾਲੀਆ ਨਿਸ਼ਾਨ ਕਿ ਕੋਈ ਸੇਫਟੀ ਮੈਜਰਸ ਟ੍ਰੇਨ ਦੇ ਅੰਦਰ ਨਹੀਂ ਸੀਗੇ। ਵਿਦਆਊਟ ਜੋ ਅੰਦਰ ਬੈਲਟਸ ਨੇ, ਉਸ ਤੋਂ ਬੱਚਿਆਂ ਨੂੰ ਕਿਵੇਂ ਅੰਦਰ ਬਿਠਾਇਆ ਜਾ ਸਕਦਾ ਹੈ? ਜ਼ਾਹਰ ਜਿਹੀ ਗੱਲ ਹੈ ਕਿ ਕੋਈ ਉਸ ਦੀ ਸੀਟ ਬੈਲਟ ਜੇ ਬੰਨ੍ਹੀ ਹੁੰਦੀ ਤੇ ਜਦੋਂ ਟ੍ਰੇਨ ਟਰਨ ਲੈ ਰਹੀ ਸੀਗੀ, ਰਾਉਂਡ ਕੱਟ ਰਹੀ ਸੀਗੀ, ਤੇ ਸ਼ਹਿਬਾਜ਼ ਹੇਠਾਂ ਨਹੀਂ ਡਿੱਗਦਾ। ਪਰ ਵੱਡਾ ਸਵਾਲੀਆ ਨਿਸ਼ਾਨ, ਕੋਈ ਵੀ ਸੇਫਟੀ ਮੈਜਰ ਅੰਦਰ ਨਹੀਂ ਸੀਗੇ, ਜੋ ਬੱਚਿਆਂ ਨੂੰ ਲਗਾਉਣ ਵਾਲੀ ਅੰਦਰ ਬੈਲਟ ਵੀ ਨਹੀਂ ਸੀਗੀ। ਹਾਲਾਂਕਿ ਜੇ ਬੈਲਟ ਹੁੰਦੀ, ਕੀ ਪਤਾ ਸ਼ਹਿਬਾਜ਼ ਦੀ ਜੋ ਜਾਨ ਹੈ ਉਹ ਬਚ ਜਾਂਦੀ। ਪਰ ਵੱਡਾ ਸਵਾਲੀਆ ਨਿਸ਼ਾਨ, ਕੋਈ ਵੀ ਸੇਫਟੀ ਮੈਜਰਸ ਇਸ ਟ੍ਰੇਨ ਦੇ ਅੰਦਰ ਨਹੀਂ ਹੈ। ਆਹੀ ਉਹ Toy Train ਹੈ ਜਿਸ ਨੂੰ ਕਿ ਕਬਜ਼ੇ 'ਚ ਜੋ ਪੁਲਿਸ ਦੇ ਵੱਲੋਂ ਲੈ ਲਿਆ ਗਿਆ ਹੈ। ਹਾਲਾਂਕਿ ਜੋ ਪਰਿਵਾਰ ਹੈ ਨਵਾਂ ਸ਼ਹਿਰ ਤੋਂ Chandigarh ਆਇਆ ਹੋਇਆ ਸੀ, ਜੋ ਡਰਾਈਵਰ ਹੈ ਉਸ ਤੇ FIR ਦਰਜ ਕਰ ਲਈ ਗਈ ਹੈ। ਲਾਪਰਵਾਹੀ ਤੇ ਹੋਰ ਕਈ ਧਾਰਾਵਾਂ ਦੇ ਤਹਿਤ ਆ ਪੂਰੀ FIR ਦਰਜ ਕੀਤੀ ਗਈ ਹੈ। ਪਰ ਮੰਦਭਾਗੀ ਖਬਰ ਹੈ, ਕਿਉਂਕਿ ਆ ਜੋ ਜਵਾਬਦੇਹੀ ਹੈ ਕਿਸ ਦੀ ਬਣਦੀ ਹੈ? ਡਰਾਈਵਰ ਨੂੰ ਤੇ ਲੈ ਲਿਆ ਗਿਆ ਹੈ ਇਨਵੈਸਟੀਗੇਸ਼ਨ ਦੇ ਲਈ, ਪੁਲਿਸ ਨੇ ਹਿਰਾਸਤ 'ਚ ਲੈ ਲਿਆ ਹੈ, ਮਾਮਲਾ ਵੀ ਦਰਜ ਕਰ ਲਿਆ ਗਿਆ, ਪਰ ਮੈਨੇਜਮੈਂਟ ਦਾ ਵੱਡੀ ਲਾਪਰਵਾਹੀ ਕਹਿ ਸਕਦੇ ਹਾਂ ਕਿ ਸਾਹਮਣੇ ਆਈ ਹੈ। ਜੋ ਮਾਮਲਾ ਹੈ ਤਕਰੀਬਨ 8, 8:30 ਵਜੇ ਦਾ ਦੱਸਿਆ ਜਾ ਰਿਹਾ ਹੈ। ਕੱਲ ਸੰਡੇ ਸੀ। ਜ਼ਾਹਿਰ ਜਿਹੀ ਗੱਲ ਹੈ ਕਿ Elante Mall ਤੇ ਖਚਾ ਖਚ ਭਰਿਆ ਹੁੰਦਾ, ਕਿਉਂਕਿ ਵੱਡੀ ਤਾਦਾਦ 'ਚ ਜੋ ਲੋਕ ਨੇ ਇਧਰੋਂ ਉਧਰੋਂ ਘੁੰਮਣ ਆਏ ਹੁੰਦੇ ਨੇ, ਸ਼ਾਪਿੰਗ ਦੇ ਲਈ ਆਏ ਹੁੰਦੇ ਨੇ। ਹਾਲਾਂਕਿ ਆ 10 ਸਾਲਾ ਸ਼ਹਿਬਾਜ਼ ਵੀ ਆਪਣੇ ਮਾਤਾ ਪਿਤਾ ਦੇ ਨਾਲ ਐਲਾਂਟੇ Chandigarh Mall ਘੁੰਮਣ ਆਇਆ ਸੀਗਾ, ਪਰ ਉਸ ਨੂੰ ਨਹੀਂ ਪਤਾ ਸੀਗਾ ਕਿ ਆ Toy Train ਤੇ ਉਸ ਦੀ ਜੋ ਲਾਸਟ ਰਾਈਡ ਹੋਏਗੀ। ਆਹੀ ਉਹ Toy Train ਹੈ ਜਿਸ ਤੇ ਸਵਾਰ ਹੋ ਕੇ ਸ਼ਹਿਬਾਜ਼ ਦੀ ਜਾਨ ਚਲੀ ਗਈ। ਹਾਲਾਂਕਿ ਸੀਸੀਟੀਵੀ ਜੋ ਪੁਲਿਸ ਦੇ ਵੱਲੋਂ ਖੰਗਾਲੇ ਗਏ ਨੇ, ਪ੍ਰੀਲਿਮਿਨਰੀ ਇਨੀਸ਼ੀਅਲ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈ ਕਿ ਆ ਵੱਡੀ ਲਾਪਰਵਾਹੀ ਦੱਸੀ ਜਾ ਰਹੀ ਹੈ, ਜਦੋਂ ਕਿ Toy Train ਦੇ ਵੱਲੋਂ ਟਰਨ ਕੱਟਿਆ ਜਾ ਰਿਹਾ ਸੀਗਾ, ਮੋੜ ਕੱਟਿਆ ਜਾ ਰਿਹਾ ਸੀਗਾ। ਜਿਸ ਬੋਗੀ 'ਚ ਸ਼ਹਿਬਾਜ਼ ਬੈਠਾ ਹੋਇਆ ਸੀ ਉਸ ਦਾ ਦਰਵਾਜ਼ਾ ਇੱਕਦਮ ਖੁੱਲ ਜਾਂਦਾ ਹੈ ਤੇ ਸ਼ਹਿਬਾਜ਼ ਹੇਠਾਂ ਜ਼ਮੀਨ ਤੇ ਡਿੱਗ ਜਾਂਦਾ ਹੈ। ਸਿਰ ਤੇ ਜੋ ਹੈਡ ਇੰਜਰੀ ਕਾਫੀ ਹੁੰਦੀ ਹੈ, ਜਿਸ ਦੇ ਚਲਦੇ ਉਸ ਦੀ ਮੌਤ ਹੋ ਜਾਂਦੀ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਲਗਾਤਾਰ ਬਣੇ ਹੋਏ ਨੇ। ਮਨੋਜ, ਜਾਨਣਾ ਚਾਹਾਂਗੇ, ਹਾਲਾਂਕਿ ਆ 10 ਸਾਲ ਦੇ ਸ਼ਹਿਬਾਜ਼ ਦੀ ਤੇ ਮੌਤ ਹੋ ਗਈ, ਮਾਤਾ ਪਿਤਾ ਸ਼ਹਿਬਾਜ਼ ਦੇ ਹੁਣ ਇਸ ਵੇਲੇ ਕਿੱਥੇ ਨੇ?
ਬਿਲਕੁਲ, ਕਿਉਂਕਿ ਬਹੁਤ ਜ਼ਿਆਦਾ ਅਚਾਨਕ ਸ਼ੌਕਿੰਗ, ਸਰਬਜੋਤ, ਅਸੀਂ ਸਮਝ ਸਕਦੇ ਹਾਂ ਕਿ ਇੱਕ ਸ਼ੌਕਿੰਗ ਨਿਊਜ਼ ਹੈ ਪਰਿਵਾਰ ਵਾਸਤੇ ਵਾਲੇ। ਜਤਿੰਦਰਪਾਲ ਸਿੰਘ ਜਿਹੜੇ ਫਾਦਰ ਨੇ ਨਵਾਂ ਸ਼ਹਿਰ ਦੇ, ਹੁਣ ਤੱਕ ਦੀ ਜਾਣਕਾਰੀ ਮੁਤਾਬਿਕ ਉਹ ਹਜੇ ਫਿਲਹਾਲ ਹਸਪੀਟਲ ਤੋਂ ਨਵਾਂ ਸ਼ਹਿਰ ਪਹੁੰਚੇ ਹੈ, ਕਿਉਂਕਿ ਪਰਿਵਾਰ 'ਚ ਕਾਫੀ ਸਦਮਾ, ਕਾਫੀ ਸ਼ੌਕਿੰਗ ਹੈ, ਕਿਉਂਕਿ ਅਚਾਨਕ ਇੱਕ ਪਰਿਵਾਰ ਘੁੰਮਣ ਆਂਦਾ ਹੈ, ਇੰਜੋਏ ਕਰਨ ਆਂਦਾ ਹੈ ਔਰ ਇਸ ਤਰ੍ਹਾਂ ਦੀ ਘਟਨਾ ਹੋ ਜਾਂਦੀ ਹੈ। ਬਹੁਤ ਹੀ ਸ਼ੌਕਿੰਗ ਹੈ ਪਰਿਵਾਰ ਵਾਸਤੇ ਵਾਲੀ। ਔਰ ਤੁਸੀਂ ਦੇਖੋ ਕਿ ਇੰਨਾ ਮੰਦਭਾਗੀ ਘਟਨਾ ਕਿ ਅਚਾਨਕ ਇਸ ਤਰ੍ਹਾਂ ਦੀ ਜਿਹੜੀ ਇਹ ਘਟਨਾ ਹੋ ਜਾਣ, ਉਸ ਤੋਂ ਬਾਅਦ ਪੁਲਿਸ ਦਾ ਜ਼ਰੂਰ ਐਕਸ਼ਨ ਹੈ, ਲੇਕਿਨ ਪਰਿਵਾਰ ਵਾਲਿਆਂ ਦਾ ਬੁਰਾ ਹਾਲ ਹੈ ਰੋ ਰੋ ਕੇ। ਹਾਲਾਂਕਿ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਕਰਦੇ ਨਹੀਂ ਨਜ਼ਰ ਆ ਰਹੇ, ਲੇਕਿਨ ਕਿਤੇ ਨਾ ਕਿਤੇ ਰਿਸਪੌਂਸਿਬਿਲਿਟੀ ਕਿਸੇ ਦੀ ਫਿਕਸ ਹੋਣੀ ਚਾਹੀਦੀ ਹੈ। ਹਾਲਾਂਕਿ।